ਇਸ ਤੋਂ ਇਲਾਵਾ ਵੀ ਜੇ ਆਪਾਂ ਪੰਥਕ ਉਮੀਦਵਾਰਾਂ ਦੀ ਗੱਲ ਕਰੀਏ ਤੇ ਫਰੀਦਕੋਟ ਤੋਂ ਭਾਈ ਬੇਅੰਤ ਸਿੰਘ ਦੇ ਸ਼ਹੀਦ ਭਾਈ ਬੇਅੰਤ ਸਿੰਘ ਹੁਣਾਂ ਦੇ ਸੁਪੁੱਤਰ ਜਿਹੜੇ ਨੇ ਸਰਬਜੀਤ ਸਿੰਘ, ਉਹ ਵੀ ਚੋਣ ਮੈਦਾਨ ਦੇ ਵਿੱਚ ਨੇ। ਲੁਧਿਆਣਾ ਤੋਂ ਭਾਈ ਰਛਪਾਲ ਸਿੰਘ ਛੰਦੜਾ ਹੋਣੀ, ਉਹ ਵੀ ਚੋਣ ਮੈਦਾਨ ਦੇ ਵਿੱਚ ਨੇ। ਕਿਵੇਂ ਦੇਖਦੇ ਹੋ ਕਿ ਕੀ ਇਹ ਸੀਟਾਂ ਵੀ ਪ੍ਰਮੋਟ ਹੋਣ ਦੀ ਲੋੜ ਹੈਗੀ ਹੈ ਜਾਂ ਜਿਹੜੇ ਹੁਣ ਕਿਉਂਕਿ ਇਲਾਕੇ ਦੇ ਵਿੱਚ ਵੋਟਾਂ ਤੇ ਓਨੀਆਂ ਹੀ ਹੋਣਗੀਆਂ ਨਾ, ਹੁਣ ਖਡੂਰ ਸਾਹਿਬ ਜੇ ਆਪਾਂ ਕਹੀਏ ਕਿ ਲੁਧਿਆਣੇ ਵਾਲਿਆਂ ਨੇ ਜਾ ਕੇ ਵੋਟ ਨਹੀਂ ਪਾਉਣੀ, ਕੀ ਉੱਥੇ ਵੀ ਇਸ ਤਰ੍ਹਾਂ ਦੇ ਕਾਰਜ ਹੋਣ ਦੀ ਲੋੜ ਨਹੀਂ ਹੈਗੀ?
ਹਾਂ, ਇਹ ਬਹੁਤ ਬਹੁਤ ਇੰਪੋਰਟੈਂਟ ਸਵਾਲ ਆ ਤੁਹਾਡਾ। ਸੋ ਆਪਾਂ ਇੱਕ ਸੀਟ ਤੇ ਕਨਸੈਂਟਰੇਟ ਨਾ ਕਰੋ, ਸਾਰੀ ਸਿੱਖ ਨੌਜਵਾਨੀ ਨੂੰ ਚਾਹੀਦਾ ਹੁਣ ਜਿਨ੍ਹਾਂ ਦੀ ਜੇ ਖਡੂਰ ਸਾਹਿਬ ਸੀਟ ਤੇ ਜਿਹੜੇ ਚੋਣ ਪ੍ਰਚਾਰ ਕਰ ਰਹੇ ਆ, ਉਹਨਾਂ ਸਿਰਫ ਖਡੂਰ ਸਾਹਿਬ ਦੇ ਵੋਟਰ ਨੌਜਵਾਨ ਆ ਜਿਹੜੇ ਉਹ ਕਰਨ, ਬਾਕੀ ਦੇ ਜਿਹੜੇ ਬਾਹਰਲੀਆਂ ਉਹਨਾਂ ਦੇ ਹੈਗੇ ਆ ਹੋਰ ਕਨਸਟੀਚੁਐਂਸੀਜ਼ ਦੇ, ਉਹ ਲੁਧਿਆਣੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਛੰਦਣਾ ਖੜੇ ਆ, ਸ਼ਹੀਦ ਭਾਈ ਰਛਪਾਲ ਸਿੰਘ ਛੰਦਣਾ ਦੇ ਬੇਟੇ, ਉਹਦੇ ਲਈ ਕੰਮ ਕਰਨ।
ਹੂੰ
ਤੇ ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਬੇਅੰਤ ਸਿੰਘ ਦਾ ਦੇਣਾ ਸਿੱਖ ਕੌਮ ਕਦੇ ਨਹੀਂ ਦੇ ਸਕਦੀ। ਸੋ ਉਹਨਾਂ ਮਾੜੇ ਹਾਲਾਤਾਂ ਵਿੱਚ ਜਦੋਂ ਕੌਮ ਇੱਕ ਦਹਿਸ਼ਤ ਵਿੱਚ ਸੀ ਜਾਂ ਕੌਮ ਤੇ ਇੱਕ ਐਡਾ ਵੱਡਾ ਜ਼ੁਲਮ ਹੋਇਆ ਸੀ, ਉਸ ਵੇਲੇ ਸ਼ਹੀਦ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਤੇ ਸ਼ਹੀਦ ਭਾਈ ਕੇਹਰ ਸਿੰਘ ਨੇ ਜੋ ਸਿੱਖ ਕੌਮ ਲਈ ਕਾਰਜ ਕਰਿਆ, ਅਸੀਂ ਉਹਨਾਂ ਦਾ ਦੇਣਾ ਕਦੇ ਵੀ ਨਹੀਂ ਦੇ ਸਕਦੇ।
ਜੀ ਹੂੰ
ਸੋ ਜਿਹੜੀਆਂ ਪੰਥਕ ਸਰਗਰਮੀ ਜਾਂ ਪੰਥਕ ਆਪਾਂ ਕਹਿ ਸਕਦੇ ਸ਼ਕਤੀ ਆ, ਉਹਨਾਂ ਨੂੰ ਬਾਕੀ ਸੀਟਾਂ ਤੇ ਵੀ ਆਪਣੀ ਜਿਹੜੀ ਹੈਗੀ ਆ ਕਾਰਜ ਕੁਸ਼ਲਤਾ ਦਿਖਾਉਣੀ ਚਾਹੀਦੀ ਹੈ, ਉੱਥੇ ਸਰਗਰਮ ਹੋਣਾ ਚਾਹੀਦਾ।
ਹੂੰ
ਭਾਈ ਸਰਬਜੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਛੰਦਰਾਂ ਦੇ ਹੱਕ ਵਿੱਚ ਵੀ ਉਸੇ ਤਰ੍ਹਾਂ ਮੁਹਿੰਮ ਚਲਾਉਣੀ ਚਾਹੀਦੀ ਹੈ ਜਿਸ ਤਰ੍ਹਾਂ ਉਹ ਖਡੂਰ ਸਾਹਿਬ ਦੀ ਸੀਟ ਤੇ ਚਲਾਉਣਾ ਚਾਹੁੰਦੇ। ਤੇ ਸਿਮਰਨਜੀਤ ਸਿੰਘ ਮਾਨ, ਇਹ ਨਾ ਹੋਵੇ ਵੀ ਸਾਰੀ ਨੌਜਵਾਨ ਸ਼ਕਤੀ ਆ ਜਿਹੜੀ ਉਹ ਖਡੂਰ ਸਾਹਿਬ ਜਾ ਵੜੇ ਤੇ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਹੈਗੀ ਆ ਕੰਪੇਨ ਚਲਾਉਣ ਵਾਲਾ ਕੋਈ ਨਾ ਬਚੇ। ਸੋ ਇਹ ਚਾਰ ਪੰਜ ਸੀਟਾਂ ਨੂੰ ਟਾਰਗੇਟ ਕਰਕੇ ਚੱਲੀ ਹੈ ਨਾ।
ਹੂੰ ਹੂੰ ਟਾਰਗੇਟ ਕਰਨਾ ਚਾਹੀਦਾ ਜੀ। ਈਵਨ ਕਿ ਲੱਖਾ ਸਿੰਘ ਸਿਧਾਣਾ ਵਾਲੀ ਸੀਟ ਵੀ ਆਪਣੇ ਆਪ ਦੇ, ਉਹ ਵੀ ਕਿਤੇ ਨਾ ਕਿਤੇ Punjab ਪੱਖੀ ਤੇ ਚਲੋ ਹੈਗਾ ਹੀ ਹੈ ਨਾ ਜੀ।
ਸੋ ਹਾਂਜੀ ਹਾਂਜੀ, ਉਹਦੇ ਵਾਲੀ ਸੀਟ ਵੀ ਬਿਲਕੁਲ ਬਿਲਕੁਲ, ਹਾਂ ਬਿਲਕੁਲ। ਸੋ ਇਹ ਚਾਹੀਦਾ ਵੀ ਹੁਣ ਜਿੰਨ, ਕਿਉਂਕਿ ਇਹ ਨਾ ਹੋਵੇ ਵੀ ਉੱਥੇ ਦਸ ਲੱਖ ਜਾਂ ਅੱਠ ਲੱਖ ਨੌਜਵਾਨ ਆ ਇੱਕੋ ਸੀਟ ਤੇ ਕਨਸੈਂਟਰੇਟ ਹੋ ਜੇ, ਉਹ ਸਿਮਰਨਜੀਤ ਸਿੰਘ ਮਾਨ ਵਾਲੀ ਸੀਟ ਤੇ ਵੀ ਆਪਣਾ ਵੰਡਵਾ ਕਰੋ, ਹਨਾ।
ਹੂੰ ਜੀ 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 ਜੀ
ਲੱਖੇ ਸਿਧਾਣੀ ਦੀ ਹਮਾਇਤ ਵੀ ਕੀਤੀ ਜਾਣੀ ਚਾਹੀਦੀ ਹੈ, ਭਾਈ ਸਰਬਜੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਛੰਦਣਾ ਦਾ ਵੀ ਇਹਦਾ ਡਟ ਕੇ ਪ੍ਰਚਾਰ ਕਰੋ।
ਹੂੰ
ਠੀਕ ਹੈ, ਸੀਟ ਜਿੱਤਣੀ ਨਾ ਜਿੱਤਣੀ ਉਹ ਵੱਖਰੀ ਗੱਲ ਹੈ, ਪਰ ਉਹਨਾਂ ਨੂੰ ਇਹ ਨਾ ਲੱਗੇ ਵੀ ਪੰਥ ਨੇ ਸਾਨੂੰ ਛੱਡ ਦਿੱਤਾ ਹੋਇਆ, ਐਡੇ ਵੱਡੇ ਜਰਨੈਲਾਂ ਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਛੱਡ ਦਿੱਤਾ ਹੋਇਆ।
ਜੀ ਹੂੰ ਹੂੰ ਜੀ ਜੀ ਹੂੰ
ਸੋ ਇੱਕ ਬੰਦੇ ਦੇ ਜਿਹੜਾ ਉਹ ਮਗਰ ਲੱਗ ਗਿਆ ਹੋਇਆ। ਇਹ ਸਾਰੀਆਂ ਮਾਨ ਸਾਹਿਬ ਵਾਲੀ ਸੀਟ, ਬਠਿੰਡੇ ਵਾਲੀ ਸੀਟ, ਲੁਧਿਆਣੇ, ਫਰੀਦਕੋਟ ਤੇ ਖਡੂਰ ਸਾਹਿਬ ਵਾਲੀ, ਇਹ ਪੰਜ ਛੇ ਜਿਹੜੀਆਂ ਸੀਟਾਂ ਹੈਗੀਆਂ ਨੇ, ਇਹਨਾਂ ਤੇ ਨੌਜਵਾਨ ਸ਼ਕਤੀ ਨੂੰ ਆਰਗੇਨਾਈਜ਼ ਕਰੋ, ਉਹ ਨੌਜਵਾਨ ਸ਼ਕਤੀ ਸਾਰੀਆਂ ਸੀਟਾਂ ਤੇ ਕਾਰਜ ਕਰੇ।
ਜੀ ਜੀ
ਸੋ ਜਿਹੜੀਆਂ ਪੰਥਕ ਜਥੇਬੰਦੀਆਂ ਜਾਂ ਜਿਹੜੀ ਵਿਦੇਸ਼ੀ ਸਿੱਖ ਨੇ ਉਹ ਜਿਹੜਾ ਆਪਣਾ ਯੋਗਦਾਨ ਵੀ ਪਾਉਂਦੇ ਆ, ਉਹ ਇੱਕ ਥਾਂ ਕਨਸੈਂਟਰੇਟ ਨਾ ਕਰਨ, ਉਹ ਬਾਕੀ ਥਾਵਾਂ ਤੇ ਵੀ ਕਨਸੈਂਟਰੇਟ ਕਰਨ, ਤਾਂ ਕਿ ਉਹ ਜਿਹੜੇ ਬੱਚੇ ਆ ਸਾਡੀ ਆਵਾਜ਼ ਬਣ ਸਕਦੇ ਆ, ਉਹਨਾਂ ਨੂੰ ਵੀ ਬੂਸਟ ਮਿਲੇ ਔਰ ਉਹਨਾਂ ਦੇ ਮਨ ਵਿੱਚ ਨਾ ਇਹ ਹੋਵੇ ਵੀ ਸਾਡੀ ਕੌਮ ਹੀ ਸਾਨੂੰ ਹਰਾ ਦਿੰਦੀ ਆ।
ਜੀ ਜੀ
ਹੁਣ ਸ਼ਹੀਦ ਭਾਈ ਬੇਅੰਤ ਸਿੰਘ ਦੇ ਬੇਟੇ ਦੇ ਮਨ ਵਿੱਚ ਜੇ ਆਊਗਾ ਵੀ ਐਡੀ ਵੱਡੀ ਸ਼ਹਾਦਤ ਦੇ ਬਾਵਜੂਦ ਜੇ ਮੇਰੀ ਕੌਮ ਨੇ ਮੈਨੂੰ ਹਰਾ ਦੇਣਾ, ਤਾਂ ਇਹ ਸਾਡੇ ਲਈ ਮਿਹਣਾ ਹੋਊਗਾ।
ਜੀ ਜੀ ਹੂੰ ਜੀ ਹੂੰ
ਅਸੀਂ ਬੀਬੀ ਖਾਲੜਾ ਜੀ ਵਾਲਾ ਮਿਹਣਾ ਹਲੇ ਲਈ ਫਿਰਦੇ ਹਾਂ, ਹਨਾ, ਵੀ ਪਿਛਲੇ ਪੰਜ ਸਾਲ ਪਹਿਲਾਂ ਉਹਨਾਂ ਨੂੰ ਹਰਾਤਾ ਸੀ, ਉਹ ਗਾਣਿਆਂ 'ਚ ਵੀ ਆਇਆ ਜਾਂ ਵੈਸੇ ਵੀ ਸੋਸ਼ਲ ਮੀਡੀਆ ਤੇ ਆਉਂਦਾ ਹਨਾ ਵੀ ਮਿਹਣਾ, ਪਰ ਇਹ ਬਾਕੀ ਸੀਟਾਂ ਦਾ ਮਿਹਣਾ ਵੀ ਕਿਤੇ ਨਾ ਲੈ ਲਿਓ।
ਬਿਲਕੁਲ ਬਿਲਕੁਲ ਜੀ ਜੀ ਇੱਦਾਂ ਹੀ ਹੈ। ਹੂੰ।
ਸੋ ਸਾਰੀਆਂ ਤੇ ਇੱਕੋ ਜਿਹਾ ਕਾਰਜ ਕਰੋ।